ਬੰਦਨ ਅਨਕ ਬਾਰ, ਸਰਬ ਕਲਾ ਸਮਰਾਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਨ ਪਰਉਪਕਾਰੀ, ਮਹਾਨ ਤਪਸਵੀ, ਤਿਆਗੀ ਬੈਰਾਗੀ ਧੰਨ ਧੰਨ ਪਿਆਰੇ baba nand singh ji ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਤਪ ਸਥਾਨ ਤੇ ਸਤਿਗੁਰਾਂ ਦੇ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਹੁਣੇ ਹੁਣੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਸਰਵਣ ਕੀਤੇ ਹਨ। ਬਾਬਾ ਜੀ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ, ਜੋ ਗੋਸਵਾਮੀ ਗਣੇਸ਼ ਦੱਤ ਦੀ ਵੀ ਸਾਖੀ ਸੁਣਾਈ ਹੈ ਬਾਬਾ ਜੀ ਨੇ, ਜਿਨ੍ਹਾਂ ਦੀ ਅੰਤਰਜਾਮਤਾ ਦੇ ਨਾਲ ਬਾਬਾ ਜੀ ਨੇ ਸਾਰੇ ਫੁਰਨੇ ਬੁੱਝ ਕੇ ਨਮਸਕਾਰਾਂ ਕੀਤੀਆਂ। ਉਹਨਾਂ ਨੇ ਵੀ ਲੰਮੇ ਪੈ ਕੇ ਨਮਸਕਾਰਾਂ ਕੀਤੀਆਂ। ਜਿਨ੍ਹਾਂ ਨੂੰ ਜਿਹੜੇ ਪ੍ਰਧਾਨ ਮੰਤਰੀ ਦੇਸ਼ ਦੇ, ਰਾਸ਼ਟਰਪਤੀ ਦੇਸ਼ ਦੇ ਪੁੱਛ ਕੇ ਗੱਲ ਕਰਦੇ ਸਨ, ਉਹ ਬਾਬਾ ਜੀ ਦੇ ਚਰਨਾਂ ਵਿੱਚ ਲੰਮੇ ਪੈ ਕੇ ਮੱਥਾ ਟੇਕਦੇ। ਕਿਉਂ? ਬਾਬਾ ਜੀ ਨੇ ਮਨ ਦੀਆਂ ਬੁੱਝ ਕੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਬਚਨ, ਜਿਹੜਾ ਬੰਦਾ ਗੱਡੀ ਚਲਾ ਰਿਹਾ ਉਹਨੂੰ ਡਰਾਈਵਰ ਕਹਿ ਦਿਆਂਗੇ, ਕੋਈ ਦੋਸ਼ ਨਹੀਂ। ਜਿਹੜਾ ਕੋਈ ਬੰਦਾ ਦਵਾਈ ਦੇ ਰਿਹਾ, ਟੀਕੇ ਲਾ ਰਿਹਾ ਹੈ, ਉਹਨੂੰ ਡਾਕਟਰ ਕਹਿ ਦਿਆਂਗੇ, ਕੋਈ ਦੋਸ਼ ਨਹੀਂ। ਜਿਹੜਾ ਕੋਈ ਹਲ ਚਲਾ ਰਿਹਾ ਉਹਨੂੰ ਕਿਸਾਨ ਕਹਿ ਦਿਆਂਗੇ, ਕੋਈ ਡਰ ਨਹੀਂ, ਦੋਸ਼ ਨਹੀਂ ਹੈ। ਜਿਹੜਾ ਕੋਈ ਰੱਬ ਵਾਲੇ ਕੰਮ ਕਰਦਾ ਉਹਨੂੰ ਰੱਬ ਕਹਿ ਦਿਆਂਗੇ, ਕੋਈ ਦੋਸ਼ ਨਹੀਂ ਹੈ। ਸੋ ਇਸ ਤਰ੍ਹਾਂ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਨੇ ਮਹਾਰਾਜ ਜੀ ਨੇ ਰੱਬ ਵਾਲੇ ਕੰਮ ਕੀਤੇ। ਅੱਜ ਦੀ ਮਿਸਾਲ ਹੀ ਹੈ ਜੋ ਅੱਜ ਧੰਨ ਧੰਨ ਪਿਆਰੇ baba nand singh ji, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਤੋਂ ਵਰੋਂ ਸਾਹਿਬ ਮਹਾਂਪੁਰਖ ਉਸਤਾਦ ਜੀ ਬਾਬਾ ਕੇਹਰ ਸਿੰਘ ਜੀ, ਜੋ ਨਾਨਕਸਰ ਦੇ ਹੈੱਡ ਹਜੂਰੀ ਰਾਗੀ, ਜਿਨ੍ਹਾਂ ਨੇ ਚਾਰ ਸਾਲ ਬਾਬਾ ਨੰਦ ਸਿੰਘ ਦੇ ਚਰਨਾਂ ਵਿੱਚ ਕੀਰਤਨ ਕੀਤਾ, ਵੀਹ ਸਾਲ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਕੀਰਤਨ ਹਜੂਰੀ ਵਿੱਚ ਕੀਰਤਨ ਕੀਤਾ, ਉਨੱਤੀ ਸਾਲ ਬਾਅਦ ਦੇ ਵਿੱਚ ਉੱਨੀ ਸੌ ਬਾਨਵੇਂ ਦੇ ਵਿੱਚ ਬਾਬਾ ਜੀ ਦੇ ਚਰਨਾਂ ਵਿੱਚ ਇਸੇ ਸਥਾਨ ਦੇ ਦਰਬਾਰ ਦੇ ਵਿੱਚ ਹੀ ਚਰਨਾਂ ਵਿੱਚ ਪਹੁੰਚ ਗਏ। ਸੋ ਦਿਨੇ ਵੀ ਰਾਗੀ ਸਿੰਘ ਦੱਸ ਰਹੇ ਸਨ, ਬਾਬਾ ਕੇਹਰ ਸਿੰਘ ਜੀ ਨੇ ਆਪ ਦੱਸਿਆ ਬਾਬਾ ਗੇਜਾ ਸਿੰਘ ਜੀ ਨੂੰ, ਕਹਿੰਦੇ ਅਸੀਂ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਦੇਹਰਾਦੂਨ ਨੂੰ ਟ੍ਰੇਨ ਦੇ ਵਿੱਚ ਜਾ ਰਹੇ ਸੀ। ਅਚਾਨਕ ਹੀ ਉੱਥੇ ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਵੀ ਸਨ ਅਤੇ ਇੱਕ ਹੋਰ ਜੋਤਸ਼ੀ ਬੈਠਾ ਸੀ ਨਾਲ। ਉਹਨਾਂ ਨੇ ਦਾਸ ਦੇ ਕਿਤੇ ਹੱਥ ਦੇ ਵੱਲ ਨਿਗਾਹ ਪੈ ਗਈ। ਜਦੋਂ ਹੱਥ ਦੇਖ ਕਹਿੰਦੇ ਸਾਨੂੰ ਹੱਥ ਦਿਖਾਓ। ਹੱਥ ਦਿਖਾਇਆ ਤੇ ਕਹਿਣ ਲੱਗੇ ਜਿਹੜਾ ਤੁਹਾਡੇ ਅੰਦਰ ਜਿਹੜਾ ਗੁਣ ਹੈ, ਐਡਾ ਵੱਡਾ ਗੁਣ ਹੈ, ਜੇ ਕਿਤੇ ਇੰਨੀ ਉਮਰ ਹੁੰਦੀ। ਤੇ ਬਾਬਾ ਕੇਹਰ ਸਿੰਘ ਜੀ ਕਹਿੰਦੇ ਕੀ ਗੱਲ? ਕਹਿੰਦੇ ਗੁਣ ਬਹੁਤ ਹੈ ਪਰ ਉਮਰ ਤੇਰੀ ਦੋ ਸਾਲ ਹੈ।
ਉਹਨਾਂ ਨੂੰ ਬੜੀ ਪਰੇਸ਼ਾਨੀ ਹੋਈ। ਜਦੋਂ ਦੇਹਰਾਦੂਨ ਪਹੁੰਚ ਕੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਚਰਨਾਂ ਵਿੱਚ ਗਏ ਤਾਂ ਬਾਬਾ ਜੀ ਨੇ ਦੇਖਿਆ ਕਿ ਉਦਾਸ ਹੈ। ਪੁੱਛਿਆ ਕੀ ਗੱਲ? ਕਹਿੰਦੇ ਜੀ ਜੋਤਸ਼ੀ ਮਿਲਿਆ ਸੀ ਇੱਕ ਟ੍ਰੇਨ ਦੇ ਵਿੱਚ, ਉਹ ਕਹਿਣਾ ਤੇਰੀ ਉਮਰ ਦੋ ਸਾਲ ਹੈ। ਤੇ ਬਾਬਾ ਜੀ ਨੇ ਬਚਨ ਕੀਤਾ, ਜੇ ਉਹ ਇਹ ਦੱਸ ਸਕਦਾ ਉਹਨੂੰ ਕਹਿਣਾ ਸੀ ਮੇਰੀ ਉਮਰ ਵਧਾ ਵੀ ਦੇ। ਬਾਬਾ ਜੀ ਇਹ ਤਾਂ ਕਿਹਾ ਨਹੀਂ। ਬਾਬਾ ਜੀ ਕਹਿਣ ਲੱਗੇ ਜਿਹੜੇ ਇਹ ਵਾਜੇ ਹੈ ਇਹ ਗੁਰੂ ਨਾਨਕ ਦੇ ਵਾਜੇ ਹੈ, ਗੁਰੂ ਨਾਨਕ ਨੂੰ ਕੀਰਤਨ ਸੁਣਾਉਣਾ, ਤੂੰ ਵਾਜਾ ਨਾ ਛੱਡੀ, ਤੇਰੀ ਉਮਰ ਸਾਡੇ ਹੱਥ ਵਿੱਚ ਹੈ। ਸੋ ਜਿੰਨਾ ਚਿਰ ਤੇਰੀ ਉਮਰ ਹੈ ਇੱਥੇ ਕੀਰਤਨ ਕਰਨਾ ਹੈ, ਜਦੋਂ ਤੂੰ ਸਰੀਰ ਛੱਡ ਕੇ ਗਿਆ ਇਸੇ ਤਰ੍ਹਾਂ ਤੇਰੀ ਡਿਊਟੀ ਦਰਗਾਹ ਦੇ ਵਿੱਚ ਲਾ ਦੇਣੀ। ਬਾਬਾ ਜੀ ਦੇ ਵਿੱਚ ਬਾਬਾ ਜੀ ਨੇ ਦੱਸਿਆ, ਬਾਬਾ ਕੇਹਰ ਸਿੰਘ ਜੀ ਹੋਇਆ ਵੀ ਇਸੇ ਤਰ੍ਹਾਂ ਹੀ। ਇਸੇ ਜਗ੍ਹਾ ਤੇ ਆ ਕੇ ਸੁਖਮਨੀ ਸਾਹਿਬ ਦੀਆਂ ਚੌਵੀਵੀਂ ਅਸ਼ਟਪਦੀ ਚੱਲ ਰਹੀ ਸੀ। ਪਰਮ ਪੂਜਿਆ ਬਾਬਾ ਗੇਜਾ ਸਿੰਘ ਜੀ ਕੀਰਤਨ ਪਾਠ ਕਰ ਰਹੇ ਸਨ। ਬਾਬਾ ਕੇਹਰ ਸਿੰਘ ਜੀ ਕੀ ਕਰਦੇ ਸੀ, ਬੁੱਕ ਭਰ ਕੇ ਬਦਾਮਾਂ ਦਾ ਰਾਤ ਨੂੰ ਭਿਉਂ ਲੈਣਾ ਤੇ ਜਦੋਂ ਇੱਥੇ ਦਰਬਾਰ ਵਿੱਚ ਆਉਣਾ ਉਹ ਛਿੱਲ ਕੇ ਜੇਬ 'ਚ ਪਾ ਲੈਣੇ। ਜਿਹੜਾ ਵੀ ਗੁਰਮੁਖ ਪਿਆਰਾ ਸੇਵਾਦਾਰ ਮਿਲਣਾ ਉਹਨੂੰ ਪੰਜ ਦਸ ਦੇ ਦੇਣੇ। ਇਸੇ ਤਰ੍ਹਾਂ ਜਿਹੜਾ ਸਿੰਘ ਸੁਖਮਨੀ ਕਰਦਾ ਸੀ, ਚਾਹੇ ਬਾਬਾ ਜੀ ਜਾਂ ਕੋਈ ਹੋਰ ਸੇਵਾਦਾਰ ਕਰਦਾ ਸੀ, ਉਹਨਾਂ ਨੂੰ ਵੀ ਬਦਾਮ ਵੰਡਣੇ। ਇਸ ਤਰ੍ਹਾਂ ਉਹਨਾਂ ਨੂੰ ਬਦਾਮ ਦਿੱਤੇ, ਵੈਲਨ ਸੁਰ ਕਰ ਲਏ, ਥੋੜ੍ਹੇ ਜਿਹੇ ਪੰਜ ਚਾਰ ਮਿੰਟ ਰਹਿੰਦੇ ਸੀ, ਲੇਟ ਗਏ ਇੱਥੇ। ਬਸ ਜਦੋਂ ਕੀਰਤਨ ਦੇ ਟਾਈਮ ਤੇ ਬਾਬਾ ਭਜਨ ਸਿੰਘ ਜੀ ਨੇ ਬਾਬਾ ਜੀ ਨੂੰ ਸਤਨਾਮ ਦਾ ਵਾਜਾ ਦਿੱਤਾ ਤੇ ਬਾਬਾ ਜੀ ਪਹੁੰਚ ਚੁੱਕੇ ਸਨ ਬਾਬਾ ਜੀ ਦੇ ਚਰਨਾਂ ਵਿੱਚ। ਸੋ ਇਸ ਤਰ੍ਹਾਂ ਬਾਬਾ ਜੀ ਦੇ ਚਰਨਾਂ ਵਿੱਚ ਉਹਨਾਂ ਨੇ ਬਵੰਜਾ ਸਾਲ ਕੀਰਤਨ ਕੀਤਾ। ਔਰ ਇਹ ਵੀ ਦੱਸਦੇ ਸੀ ਕਿ baba nand singh ji ਸਮੇਂ ਤਾਂ ਚਾਰ ਚਾਰ ਸਾਲ ਕੀਤਾ, ਜਿਹੜਾ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ ਨਾਲ ਵੀਹ ਸਾਲ ਕੀਰਤਨ ਕੀਤਾ, ਉਹ ਚਾਰ ਘੰਟੇ ਦਾ ਦਰਬਾਰ ਦੀ ਡਿਊਟੀ ਸੀ, ਪਰ ਬਾਬਾ ਜੀ ਇੱਕ ਇੱਕ ਦਿਨ ਵਿੱਚ ਚਾਰ ਚਾਰ ਪਿੰਡਾਂ ਦੇ ਵਿੱਚ ਦੀਵਾਨ ਲਾਉਂਦੇ ਸਨ। ਦੋ ਦੋ ਤਿੰਨ ਤਿੰਨ ਜਥੇ ਬਣਾਏ ਹੋਏ ਹੁੰਦੇ ਸਨ। ਬਾਬਾ ਜੀ ਨੇ ਰਾਗੀ ਸਿੰਘਾਂ ਨੂੰ ਹੁਕਮ ਕਰਨਾ ਕਿ ਤੁਸੀਂ ਜਾ ਕੇ ਫਲਾਣੇ ਪਿੰਡ ਕੀਰਤਨ ਕਰੋ। ਬਾਬਾ ਜੀ ਨੇ ਬਾਹਰ ਚ ਪੈਣਾ। ਜਦੋਂ ਉਸ ਪਿੰਡ ਪਹੁੰਚਣਾ, ਬਾਬਾ ਜੀ ਨੇ ਰਾਗੀ ਸਿੰਘਾਂ ਨੂੰ ਕਹਿਣਾ ਤੁਸੀਂ ਅਗਲੇ ਪਿੰਡ ਜਾ ਕੇ ਕੀਰਤਨ ਕਰੋ, ਅਸੀਂ ਇੱਥੇ ਬਚਨ ਕਰਦੇ ਹਾਂ। ਤੇ ਪਿੱਛੇ ਪੰਜਾਂ ਪਿਆਰਿਆਂ ਨੂੰ ਕਹਿ ਕਹਿ ਦਿੰਦੇ ਸੀ ਤੁਸੀਂ ਅੰਮ੍ਰਿਤ ਛਕਾਉਂਦੇ ਆਉਣਾ ਹੈ। ਸੋ ਇਸ ਤਰ੍ਹਾਂ ਬਾਬਾ ਜੀ ਨੇ ਦਿਨ ਰਾਤ ਇੱਕ ਕਰਕੇ ਕਈ ਕਈ ਪਿੰਡਾਂ ਵਿੱਚ ਦੀਵਾਨ ਦੇਣੇ। ਸੋ ਬਾਬਾ ਕੇਹਰ ਸਿੰਘ ਨੇ ਦੱਸਿਆ ਅਸੀਂ ਬਾਬਾ ਜੀ ਦੇ ਟਾਈਮ ਤੇ ਅੱਠ ਅੱਠ ਘੰਟੇ ਵੀ ਕੀਰਤਨ ਕਰਦੇ ਰਹੇ। ਸੋ ਇਸ ਤਰ੍ਹਾਂ ਮਹਾਨ ਕੀਰਤਨੀਏ ਜਿਹੜੇ ਅੱਜ ਸਮੁੱਚੀ ਨਾਨਕਸਰ ਦੀ ਸੰਪਰਦਾ, ਭਾਵੇਂ ਇਹ ਠਾਠ ਹੈ ਭਾਵੇਂ ਬਾਹਰਲੀਆਂ ਠਾਠਾਂ ਨੇ, ਸਾਰੇ ਜਿਹੜੇ ਰਾਗੀ ਸਿੰਘ ਹੈ ਉਹ ਬਾਬਾ ਕੇਹਰ ਸਿੰਘ ਦੇ ਉਸਤਾਦ ਹੈ। ਜੇ ਉਹਨਾਂ ਤੋਂ ਨਹੀਂ ਸਿੱਖੇ ਜਾਂ ਬਾਬਾ ਕੇਹਰ ਸਿੰਘ ਜੀ ਤੋਂ ਸਿੱਖੇ ਹੋਏ ਨੇ, ਜੇ ਉਹਨਾਂ ਤੋਂ ਨਹੀਂ ਸਿੱਖੇ ਤਾਂ ਬਾਬਾ ਕੇਹਰ ਸਿੰਘ ਦੇ ਸ਼ਾਗਿਰਦਾਂ ਤੋਂ ਸਿੱਖੇ ਹੋਏ ਹਨ। ਸੋ ਇਹ ਸਾਰੀ ਨਾਨਕਸਰ ਦੀ ਸੰਪਰਦਾ ਦੇ ਉਸਤਾਦ ਜੀ ਬਾਬਾ ਕੇਹਰ ਸਿੰਘ, ਜਿਨ੍ਹਾਂ ਨੇ ਬੇਅੰਤ ਕਮਾਈਆਂ ਕੀਤੀਆਂ ਬਾਬਾ ਜੀ ਦੇ ਹੁਕਮ 'ਚ ਰਹਿ ਕੇ। ਦੇਖੋ ਸ਼ਰਧਾ ਭਾਵਨਾ ਕਿੰਨੀ। ਬਾਬਾ ਜੀ ਦੱਸਦੇ ਸਨ ਸਾਨੂੰ ਬਾਬਾ ਗੇਜਾ ਸਿੰਘ ਜੀ, ਬਾਬਾ ਕੇਹਰ ਸਿੰਘ ਜੀ ਇੰਨੀ ਨਿਮਰਤਾ, ਜਦੋਂ ਕੀਰਤਨ ਸ਼ੁਰੂ ਕਰਨਾ ਹੁੰਦਾ ਸੀ ਬਾਬਾ ਜੀ ਨੂੰ ਬੇਨਤੀ ਕਰਦੇ ਸੀ, ਬਾਬਾ ਜੀ ਕੀ ਪ੍ਰਮਾਣ ਪ੍ਰਕਰਨ ਪੜ੍ਹਨਾ ਅੱਜ, ਕੀ ਸ਼ਬਦ ਪੜ੍ਹਨਾ, ਬਾਬਾ ਜੀ ਤੋਂ ਪੁੱਛ ਕੇ ਕੀਰਤਨ ਕਰਦੇ ਸੀ। ਕੁਛ ਸਮਾਂ ਆਏ ਲੰਘਿਆ, ਫਿਰ ਬਾਬਾ ਜੀ ਨੇ ਹੁਕਮ ਕਰਤਾ, ਕੇਹਰ ਸਿਆਂ ਤੂੰ ਸੂਖਮ ਅਰਦਾਸ ਕਰ ਦਿਆ ਕਰ ਮਨ ਦੇ ਵਿੱਚ ਕੀਰਤਨ ਕਰਨ ਤੋਂ ਪਹਿਲਾਂ, ਜਿਹੜਾ ਤੇਰਾ ਫੁਰਨਾ ਬਣੇ ਉਸ ਨੂੰ ਸਮਝ ਲੈਣਾ ਸਾਡਾ ਹੁਕਮ ਹੈ। ਸੋ ਇਸ ਤਰ੍ਹਾਂ ਕੀਰਤਨ ਕਰਦੇ ਰਹੇ। ਸੋ ਬਾਬਾ ਜੀ ਦੇ ਚਰਨਾਂ ਵਿੱਚ ਰਹਿ ਕੇ ਦਿਨ ਰਾਤ ਇੱਕ ਕਰਕੇ ਤਪੱਸਿਆ ਵੀ ਕੀਤੀ, ਸਿਮਰਨ ਵੀ ਕੀਤਾ, ਸੇਵਾਵਾਂ ਵੀ ਕੀਤੀਆਂ ਅਤੇ ਮਹਾਨ ਕੀਰਤਨ ਕੀਤਾ, ਜੋ ਅੱਜ ਉਹਨਾਂ ਦੇ ਬਰਸੀ ਦਾ ਦਿਹਾੜਾ ਮਨਾਇਆ ਗਿਆ ਹੈ ਬਹੁਤ ਵੱਡੀ ਸ਼ਰਧਾ ਭਾਵਨਾ ਦੇ ਨਾਲ। ਸੋ ਉਹਨਾਂ ਦੀ ਯਾਦ ਦੇ ਵਿੱਚ ਕਵਿਤਾ, ਜਿਹੜਾ ਬੰਦਾ ਇੱਥੇ ਸ਼ੁਭ ਕਰਮ ਕਰਕੇ ਜਾਂਦਾ ਹੈ, ਇਹ ਜਿਹੜੀ ਰਚਨਾ ਹੈ ਪ੍ਰਮਾਤਮਾ ਦੀ ਰਚੀ ਹੋਈ, ਜਿਸ ਤਰ੍ਹਾਂ ਕਿਰਸਾ ਖੇਤੀ ਹੈ ਕਿਸਾਨ ਦੀ, ਉਹ ਚਾਹੇ ਜਦੋਂ ਹਰੀ ਹੁੰਦੀ ਹੈ ਉਦੋਂ ਵੱਢ ਲਵੇ, ਜਦੋਂ ਫਲ ਪੈਂਦਾ ਉਦੋਂ ਵੱਢ ਲਵੇ, ਜਦੋਂ ਪੱਕ ਜਾਵੇ ਉਹ ਤਾਂ ਵੱਢ ਹੀ ਲੈਂਦਾ। ਇਸੇ ਤਰ੍ਹਾਂ ਹੀ ਜਿਹੜੇ ਜੀਵ ਹੈ, ਚਾਹੇ ਉਹਨੂੰ ਪਰਮਾਤਮਾ ਬਚਪਨ ਵਿੱਚ ਲੈ ਜਾਏ, ਚਾਹੇ ਜਵਾਨੀ ਵਿੱਚ ਲੈ ਜਾਏ, ਬੁਢੇਪੇ ਵਿੱਚ ਤਾਂ ਲਿਜਾਣਾ ਹੀ ਹੈ। ਸੋ ਜਿਹੜਾ ਚੰਗੇ ਕੰਮ ਕਰਕੇ ਜਾਂਦਾ ਉਹ ਆਪਣਾ ਜੀਵਨ ਸਫਲਾ ਕਰਕੇ ਜਾਂਦਾ। ਜਿਸ ਤਰ੍ਹਾਂ ਸਤਿਗੁਰੂ ਫਰਮਾਉਂਦੇ ਹਨ, ਚੱਲਿਆ ਪਤ ਸਿਉ ਜਨਮ ਸਵਾਰ, ਵਾਜਾ ਵਾਈ ਸੀ, ਵਾਜਾ ਵਜਾ ਕੇ ਜਾਂਦੇ ਆ। ਮਾਨਸ ਕਿਆ ਵਿਚਾਰਾ ਤਿਹੋਂ ਲੋਕ ਸੁਣਾਏ ਸੀ। ਕਹਿੰਦੇ ਮਾਨਸ ਬੰਦਿਆਂ ਦੀ ਤਾਂ ਕੀ ਗੱਲ ਹੈ, ਤਿੰਨਾਂ ਲੋਕਾਂ ਵਿੱਚ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ, ਆਪ ਤਾਂ ਨਿਹਾਲ, ਇਹੋ ਜਿਹੇ ਮਹਾਂਪੁਰਖ ਕੁਲਾਂ ਦਾ ਵੀ ਉਧਾਰ ਕਰ ਜਾਂਦੇ ਆ। ਸੋ ਇਸ ਤਰ੍ਹਾਂ ਬਾਬਾ ਕੇਹਰ ਸਿੰਘ ਜੀ ਨੇ ਬੜੀਆਂ ਬਖਸ਼ਾਂ ਲਈਆਂ, ਮਹਾਨ ਕੀਰਤਨੀਏ, ਭਲੋ ਭਲੋ ਰੇ ਕੀਰਤਨੀਆਂ। ਆਓ ਹੁਣ ਸਰਵਣ ਕਰੀਏ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਜੋ ਡਿਊਟੀਆਂ ਲਾਈਆਂ, ਜਿਹੜੇ ਬਾਬਾ ਜੀ ਦੇ ਦਰਬਾਰ ਵਿੱਚ ਸੇਵਾਵਾਂ ਕਰਦੇ ਆ, ਉਹ ਕਿਵੇਂ ਬਾਬਾ ਜੀ ਉਹਨਾਂ ਨੂੰ ਆਪ ਲੈ ਕੇ ਜਾਂਦੇ ਆ। ਸੋ ਸਰਵਣ ਕਰੀਏ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ। ਇਹ ਖੇਤੀ ਮਾਲਕ ਦੀ, ਮਾਲਕ ਜਦ ਚਾਹੇ ਹੈ ਵੱਡੇ, ਵੱਢ ਕੱਚੀ ਪੀ ਸਕਦਾ, ਪੱਕੀ ਖੇਤੀ ਨਾ ਕੋਈ ਛੱਡੇ।
ਦਿਨ ਚੜੇ ਵਿਸਾਖੀ ਤੋਂ ਜਾਵੇ ਕਣਕ ਦਾ ਰੰਗ ਵਟਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਧੰਨ ਕੁੱਖ ਉਹ ਮਾਈਆਂ ਦੀ, ਜਿਨ੍ਹਾਂ ਜਨਮੇ ਸੂਰਮੇ ਦਾਨੀ, ਕੁੱਖ ਸਫਲੀ ਕਰ ਗਏ ਜੋ ਉਹ ਹੈ ਜਾਣੋ ਧੰਨ ਪਰਾਨੀ।
ਪਾ ਉੱਚੇ ਅਹੁਦੇ ਨੂੰ ਆਪਣੀ ਕੁੱਲ ਦਾ ਨਾਮ ਵਧਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਆ ਕੇ ਇਸ ਦੁਨੀਆ ਤੇ ਜਿਹੜੇ ਕੰਮ ਚੰਗੇ ਹੈ ਕਰਦੇ, ਜਗ ਸਦਾ ਜਿਉਂਦੇ ਹੈ, ਉਹ ਇਨਸਾਨ ਕਦੇ ਨਾ ਮਰਦੇ।
ਚੱਲ ਕੇ ਸੋ ਰਸਤੇ ਤੇ ਜਿੰਨਾ ਜੀਵਨ ਸਫਲ ਬਣਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਜੋ ਰਣ ਵਿੱਚ ਜੂਝ ਮਰੇ, ਕਰ ਗਏ ਧਰਮ ਹੇਤ ਕੁਰਬਾਨੀ, ਹੈ ਜ਼ਿੰਦਗੀ ਵਾਰ ਦਿੱਤੀ, ਧਰਮ ਦੀ ਹੋਣ ਦਿੱਤੀ ਨਾ ਹਾਨੀ।
ਪਾ ਗਏ ਸ਼ਹੀਦੀ ਨੂੰ ਮੋਹ ਨਾ ਰੌਂਦੇ ਵਿੱਚੋਂ ਪਵਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਪੰਜ ਪਿਆਰੇ ਸਾਹਿਬਜ਼ਾਦੇ ਕਰ ਗਏ ਧਰਮ ਹੇਤ ਕੁਰਬਾਨੀ, ਉਹ ਸਦਾ ਜਿਉਂਦੇ ਹੈ ਜਿਨ੍ਹਾਂ ਦਾ ਸਾਰਾ ਦੇਸ਼ ਆਸਾਨੀ।
ਵਿੱਚ ਭਰੇ ਦੀਵਾਨਾਂ ਦੇ ਜਾਂਦਾ ਜਸ ਜਿਨ੍ਹਾਂ ਦਾ ਗਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਦੀਪ ਸਿੰਘ ਮਨੀ ਸਿੰਘ ਜੀ, ਤਾਰੂ ਸਿੰਘ ਹੈ ਕਰ ਦਿਖਲਾਈ, ਭਗਤ ਸਿੰਘ ਸੂਰਮੇ ਨੇ ਤੰਦੀ ਫਾਸੀ ਗਲ ਵਿੱਚ ਪਾਈ।
ਜਗ ਹੋਏ ਸੂਰਮੇ ਜੋ ਨਾਉ ਨਾ ਜਾਵੇ ਗਿਣਿਆ ਗਣਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਗੁਰੂ ਘਰ ਦੀ ਸੇਵਾ ਨੂੰ ਜਿਨ੍ਹਾਂ ਪਿਆਰ ਨਾਲ ਹੈ ਕਰਿਆ, ਸ਼ੁਭ ਕਰ ਕਿਰਤ ਕਮਾਈ ਚੋਂ ਕੀਤਾ ਦਾਨ ਜਿੰਨਾ ਵੀ ਸਰਿਆ।
ਲਾ ਗੁਰੂ ਕੇ ਲੇਖੇ ਜੀ ਜਿਨ੍ਹਾਂ ਸਫਲ ਬਣਾਈ ਮਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਜੋ ਗੁਰੂ ਦੇ ਸਿੰਘ ਸਜੇ ਅੰਮ੍ਰਿਤ ਕਰ ਖੰਡੇ ਦਾ ਪਾਨ, ਉਹ ਅੰਤ ਸਮੇਂ ਵੇਲੇ ਸਿੱਧੇ ਸੱਚਖੰਡ ਨੂੰ ਜਾਣ।
ਸੱਚਖੰਡ ਵਿੱਚ ਜਾਂਦਿਆਂ ਨੂੰ ਉਹਨਾਂ ਕਿਸੇ ਨਹੀਂ ਅਟਕਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਸਜ ਕੇ ਸਿੰਘ ਸਤਿਗੁਰੂ ਦੇ ਜਿਹੜੇ ਸੇਵਾ ਸਿਮਰਨ ਕਰਦੇ, ਉਹ ਤਾਰਨ ਹੋਰਾਂ ਨੂੰ ਨਾਲੇ ਆਪ ਜਗਤ ਤੋਂ ਤਰਦੇ।
ਗੁਰਬਾਣੀ ਦੱਸਦੀ ਹੈ ਆਪ ਤਰਿਆ ਜਗਤ ਤਰਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਜੋ ਸੰਗੀ ਬਾਬਿਆਂ ਦੇ ਨਰਕਾਂ ਵਿੱਚ ਦੁੱਖ ਨਾ ਪਾਉਂਦੇ, ਜਦ ਅੰਤ ਸਮਾਂ ਹੋਵੇ ਬਾਬੇ ਆਪ ਲੈਣ ਹੈ ਆਉਂਦੇ।
ਕਈ ਜਗ੍ਹਾ ਜੋ ਸੰਗੀਆਂ ਨੂੰ ਇਹ ਹੈ ਦ੍ਰਿਸ਼ਟਾਂਤ ਦਿਖਾਇਆ, ਜਸ ਖੱਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਪੱਕੀ ਭਾਵਨਾ ਜਿਨ੍ਹਾਂ ਦੀ ਬੰਨਿਆ ਬਚਨ ਜਿਨ੍ਹਾਂ ਨੇ ਪੱਲੇ, baba ji ਕੋਲੇ ਜਾ ਉਹ ਥਾਂ ਦਰਗਾਹ ਦੇ ਵਿੱਚ ਮੱਲੇ।
ਆਪਣੇ ਸਭ ਸੰਗੀਆਂ ਦਾ ਜੁਮਾ baba ji ਨੇ ਚਾਇਆ, ਜਸ ਖਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।
ਕਹੋ ਧੰਨ ਧੰਨ baba ji, ਜਿਹੜੇ ਅੰਤ ਸਮੇਂ ਬਾਂਹ ਫੜਦੇ, ਹੱਥ ਜੋੜ ਕਹੋ ਸਾਰੇ, ਕੱਜਣ ਦੋ ਲੋਕਾਂ ਦੇ ਪੜਦੇ।
ਗੁਰੂ ਸਾਹਿਬ ਅਤੇ ਸੰਗਤਾਂ ਨੂੰ ਗੇਜਾ ਸਿੰਘ ਨੇ ਸੀਸ ਝੁਕਾਇਆ, ਗੇਜਾ ਸਿੰਘ ਨੇ ਸੀਸ ਝੁਕਾਇਆ, ਜਸ ਖਟ ਕੇ ਜਾਂਦੇ ਜੋ ਸਫਲਾ ਉਹਨਾਂ ਦਾ ਜਗ ਆਇਆ।